ਆ ਗਿਆ ਬਈ, ਆ ਗਿਆ ਹਾਥੀ ਵਾਲਾ, ਆ ਗਿਆ, ਅੱਛਾ ਆ ਗਿਆ ਬਈ, ਛਾ ਗਿਆ ਹਾਥੀ ਵਾਲਾ, ਛਾ ਗਿਆ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਲੋਕਤੰਤਰ ਆ, ਲੋਕਤੰਤਰ ਦਾ ਆਪਾਂ ਮਹਾਪਰਵ ਕਹਿੰਦੇ ਆ ਔਰ ਪੰਜ ਸਾਲ ਬਾਅਦ ਇੱਕ ਮੌਕਾ ਮਿਲਦਾ, ਅਸੀਂ ਲੋਕਾਂ ਮੂਹਰੇ ਪੇਸ਼ ਹੁੰਦੇ, ਲੋਕਾਂ ਮੂਹਰੇ ਆਪਣੇ ਵਿਚਾਰ ਰੱਖਦੇ ਆ। ਔਰ ਸਭ ਤੋਂ ਵੱਡੀ ਜਿਹੜੀ ਗੱਲ ਆ ਵੀ ਜਿਹੜਾ ਲੋਕਤੰਤਰ ਦਾ ਇਹ ਪ੍ਰੋਸੈਸ ਆ, ਇਹ ਸਾਨੂੰ ਮੁੜ ਜਿਹੜੀ ਜਿਹੜਾ ਪ੍ਰਬੰਧ ਆ ਉਹਦੇ ਵਿੱਚ ਇੱਕ ਨੁਮਾਇੰਦਗੀ ਕਰਨ ਲਈ ਸਾਨੂੰ ਇੱਕ ਮੌਕਾ ਦਿੰਦਾ। ਇਸ ਕਰਕੇ ਸਾਡੇ ਮਨ 'ਚ ਬੜਾ ਚਾਅ ਰਹਿੰਦਾ ਹੈਗਾ।
ਬਲਵਿੰਦਰ ਜੀ, ਤੁਹਾਡੇ ਹੁਸ਼ਿਆਰਪੁਰ ਤੋਂ ਕੈਂਡੀਡੇਟ ਸੀਗੇ, ਉਹ ਆਮ ਆਦਮੀ ਪਾਰਟੀ 'ਚ ਚਲੇ ਗਏ।
ਕੰਪੀਟੀਸ਼ਨ ਕਿੱਦਾਂ ਦੇਖਦੇ ਪਏ ਹੋ?
ਚਲੋ ਦੇਖੋ, ਮੇਰਾ ਮੈਂ ਤਾਂ ਆਪਣੇ ਨਾਲ ਕੰਸਰਨ ਜਿਹੜੀ ਸਾਡੀ ਐਜ਼ ਏ ਕੈਂਡੀਡੇਟ ਮੈਂ ਆਪਣੀ ਗੱਲ ਰੱਖ ਸਕਦਾ ਹੈਗਾ।
ਦੇਖੋ, ਦੋ ਹਜ਼ਾਰ ਉੱਨੀ ਚ ਕਰੀਬ ਦੋ ਲੱਖ ਵੋਟ ਪਈ ਸੀਗੀ।
ਤੁਸੀਂ ਬਸਪਾ
ਪਿਛਲੀ ਵਾਰੀ ਬਾਈ ਇਲੈਕਸ਼ਨ 'ਚ ਤੁਸੀਂ ਇਕੱਠੇ ਸੀਗੇ ਤੇ ਹੁਣ ਕਿੱਦਾਂ ਦੇਖਦੇ ਪਏ ਹੋ ਤੁਸੀਂ ਕੰਪੀਟੀਸ਼ਨ?
ਇਹ ਪਾਰਟੀ ਦਾ ਇਸ਼ੂ ਨੇ ਮੇਰਾ ਹੈ। ਦੇਖੋ, ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਹੈ ਨਾ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ ਉਹ ਲਗਾ ਸਾਰੇ ਵਰਗਾਂ ਦੇ, ਆਪਾਂ ਕਿਸੇ ਸਪੈਸੀਫਿਕ ਵਰਗ, ਸਾਰੇ ਵਰਗਾਂ ਦੇ ਲੋਕ ਬਦਲ ਲੱਭਦੇ ਆ, ਤੀਜਾ ਬਦਲ, ਮਤਲਬ ਇੱਕ ਬਦਲ ਉਹਨਾਂ ਚੰਗਾ ਚਾਹੀਦਾ।
ਹੂੰ ਹੂੰ
ਤੇ ਜਦੋਂ ਉੱਨੀ ਦੇ ਇਲੈਕਸ਼ਨ ਹੋਈ ਸੀ ਤਾਂ ਕਾਂਗਰਸ ਸੀਗਾ, ਅਕਾਲੀ ਬੀਐਸਪੀ ਗੱਠਜੋੜ ਸੀ ਤੇ ਆਪ ਵੀ ਲੜੀ ਸੀਗੀ ਤੇ ਅਸੀਂ ਵੀ ਲੜੇ ਸੀ।
ਹੂੰ ਹੂੰ
ਆਪ ਨੂੰ ਉਦੋਂ ਪੱਚੀ ਹਜ਼ਾਰ ਵੋਟ ਪਈ ਸੀ।
ਹੂੰ
ਤਾਂ ਉੱਨੀ ਵਿੱਚ ਵੀ ਲੋਕਾਂ ਨੇ ਸਾਨੂੰ ਬਦਲ ਦੇ ਰੂਪ ਵਿੱਚ ਸਾਡੇ ਜਲੰਧਰ ਦੇ ਲੋਕਾਂ ਨੇ ਸਾਨੂੰ ਦੇਖਿਆ ਸੀ ਤੇ ਬਾਈ ਵਿੱਚ ਉਹਨਾਂ ਨੇ ਆਪ ਤੇ ਟਰਸਟ ਕੀਤਾ।
ਹੂੰ ਹੂੰ
ਪਰ ਦੋ ਸਾਲਾਂ ਵਿੱਚ ਉਹਨਾਂ ਨੂੰ ਲੱਗਾ ਵੀ ਉਹ ਰਵਾਇਤੀ ਪਾਰਟੀਆਂ ਦੇ ਖਿਲਾਫ ਆਏ ਸੀ, ਪਰ ਰਵਾਇਤੀ ਪਾਰਟੀਆਂ ਨਾਲੋਂ ਜਿਹੜਾ ਜ਼ਿਆਦਾ ਉਹ ਸਾਧਨਾਂ ਦਾ ਵੀ ਮਿਸਯੂਜ਼ ਕਰ ਗਏ ਤੇ ਪਾਵਰ ਦਾ ਵੀ ਮਿਸਯੂਜ਼ ਕਰ ਗਏ। ਇਸ ਕਰਕੇ ਜਿੱਦਾਂ ਦਾ ਸਾਨੂੰ ਪੂਰੇ ਸਾਰੇ ਵਰਗਾਂ ਚੋਂ ਮਿਲ ਰਿਹਾ ਹੁੰਗਾਰਾ, ਸਾਨੂੰ ਲੱਗਦਾ ਵੀ ਲੋਕੀ ਸਾਨੂੰ ਵੱਡੇ ਬਦਲ ਦੇ ਰੂਪ ਵਿੱਚ ਸਾਨੂੰ ਦੇਖ ਰਹੇ ਆ।
ਸਿਚੁਏਸ਼ਨ ਕਿੱਦਾਂ ਦੇਖ ਰਹੇ ਹੋ ਇਸ ਵਕਤ ਤੁਹਾਡੀ, ਕਿੱਦਾਂ ਦੀ?
ਮੈਂ ਉਹੀ ਕਹਿ ਰਿਹਾ ਵੀ ਬਹੁਤ ਵਧੀਆ ਹੁੰਗਾਰਾ ਆ, ਲੋਕੀ ਸਾਡੇ ਤੇ ਟਰਸਟ ਕਰ ਰਹੇ ਆ, ਕਿਉਂਕਿ ਜਿਸ ਤਰ੍ਹਾਂ ਜਲੰਧਰ ਵਿੱਚ ਇੱਕ ਦਲ ਬਦਲੂਆਂ ਦਾ ਮੁੱਦਾ ਚੱਲਦਾ, ਇੱਕ ਜ਼ਿਲ੍ਹਾ ਬਦਲੂ ਦਾ ਵੀ ਮੁੱਦਾ ਹੈਗਾ ਵੀ ਬੰਦੇ ਇੱਕ ਜਗ੍ਹਾ ਤੋਂ ਫੇਲ ਹੋ ਗਏ, ਆਪਣੇ ਜ਼ਿਲ੍ਹੇ 'ਚੋਂ ਫੇਲ ਹੋ ਗਏ, ਆਪਣੇ ਹਲਕੇ 'ਚੋਂ ਉਹਨਾਂ ਨੂੰ ਨਕਾਰ ਦਿੱਤਾ ਤੇ ਇੱਥੇ ਉਹ ਐਕਸੈਪਟੈਂਸ ਕਰਨਾ ਚਾਹੁੰਦੇ ਆ। ਪਰ ਉਹ ਵੀ ਲੋਕ ਸਮਝ ਰਹੇ ਆ ਵੀ ਵੀ ਇਹ ਜਦ ਉੱਥੇ ਨਹੀਂ ਕਾਮਯਾਬ ਹੋ ਸਕੇ, ਉੱਥੇ ਦੇ ਲੋਕਾਂ ਲਈ ਨਹੀਂ ਕੁਝ ਕਰ ਸਕੇ, ਤਾਂ ਫਿਰ ਸਾਡੇ ਲਈ ਕੀ ਕਰਨਗੇ? ਤੇ ਇਸ ਕਰਕੇ ਜਲੰਧਰ ਸਾਡਾ ਸ਼ਹਿਰ ਆ, ਅਸੀਂ ਇੱਥੇ ਜੰਮੇ ਪਲੇ ਆ, ਸਾਡੀ ਬਹੁਤ ਪੁਰਾਣੀ ਸਾਂਝ ਆ ਤੇ ਲੋਕੀ ਸਾਨੂੰ ਬਹੁਤ ਇੱਕ ਪਰਿਵਾਰ ਦੀ ਤਰ੍ਹਾਂ ਭਰਵਾਂ ਹੁੰਗਾਰਾ ਦੇ ਰਹੇ ਆ।
ਚੰਨੀ ਸਾਹਿਬ ਕਿਸੇ ਨੂੰ ਕੰਪੀਟੀਸ਼ਨ ਦੇਖ ਰਹੇ, ਕਹਿੰਦੇ ਮੇਰਾ ਜਲੰਧਰ 'ਚ ਕੋਈ ਕੰਪੀਟੀਸ਼ਨ ਨਹੀਂ ਹੈਗਾ।
ਦੇਖੋ, ਮਸਲਾ ਚਰਨਜੀਤ ਸਿੰਘ ਚੰਨੀ ਦਾ ਨਹੀਂ ਹੈਗਾ, ਕਾਂਗਰਸ ਦਾ ਹੈਗਾ। ਉਹਨਾਂ ਦੀ ਪਾਰਟੀ ਕਾਂਗਰਸ ਆ, ਉਹ ਕਾਂਗਰਸ ਨੂੰ ਮੋਹਰੇ ਰੱਖ ਕੇ ਕਿਉਂ ਨਹੀਂ ਲੜ ਰਹੇ? ਪਹਿਲੀ ਗੱਲ ਐਜ਼
ਭਾਜੀ, ਗੱਲ ਕੀ ਕਰਦੇ ਪਏ ਹੋ?
ਉਹ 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 ਕਾਂਗਰਸ ਪਾਰਟੀ ਨੂੰ ਮੋਹਰੇ ਰੱਖ ਕੇ ਕਿਉਂ ਨਹੀਂ ਗੱਲ ਰੱਖ? ਕਿਉਂਕਿ ਉਹਨਾਂ ਨੂੰ ਪਤਾ ਵੀ ਜਦੋਂ ਸਤਾਰਾਂ ਤੋਂ ਬਾਈ, ਈਵਨ ਪੂਰਾ ਇਤਿਹਾਸ ਦੇਖ ਲਓ, ਸੰਤਾਲੀ ਤੋਂ ਚੌਦਾਂ ਦੇਖ ਲਓ, ਲਗਾਤਾਰ ਬਦਲ ਬਦਲ ਕੇ ਕਾਂਗਰਸ ਨੂੰ ਮੌਕਾ ਮਿਲਿਆ। ਸਤਾਰਾਂ ਤੋਂ ਬਾਈ ਦੇਖ ਲਓ, ਜਿੰਨੇ ਮੈਨੀਫੈਸਟੋ 'ਚ ਉਹਨੇ ਵਾਅਦੇ ਕੀਤੇ ਸੀ, ਘਰ ਘਰ ਨੌਕਰੀ, ਸਾਰਿਆਂ ਨੂੰ ਘਰ, ਨਸ਼ਾ ਮੁਕਤੀ ਚਾਰ ਹਫ਼ਤਿਆਂ 'ਚ, ਕੁਝ ਵੀ ਨਹੀਂ ਕੀਤਾ। ਤੇ ਇਸ ਕਰਕੇ ਜਦੋਂ ਆਪਾਂ ਨੀਤੀਆਂ ਤੇ ਜਾਵਾਂਗੇ, ਤੇ ਉਦੋਂ ਜਿੰਨਾ ਜਿੰਨਾ ਲੋਕਾਂ ਨੂੰ ਨੀਤੀਆਂ ਪਤਾ ਲੱਗ ਰਹੀਆਂ। ਔਰ ਤੁਸੀਂ ਦੇਖੋ, ਜਿਹੜਾ ਆਰਟੀਈ ਹੈ, ਰਾਈਟ ਟੂ ਐਜੂਕੇਸ਼ਨ ਐਕਟ ਆ, ਇਹ ਸਤਾਰਾਂ ਦੇ ਵਿੱਚ ਇਹ ਐਕਟ ਮਤਲਬ ਪ੍ਰੋਮਿਸ ਤੇ ਆਏ ਸੀ ਵੀ ਜਦੋਂ ਸਾਡੀ ਸਰਕਾਰ ਬਣੂਗੀ ਤੇ ਸਾਰੇ ਵਰਗਾਂ ਦੇ ਵਿੱਚੋਂ ਜਿਹੜੇ ਗਰੀਬ ਆ, ਅਸੀਂ ਉਹਨਾਂ ਨੂੰ ਪ੍ਰਾਈਵੇਟ ਦੇ ਵਿੱਚ ਪੱਚੀ ਪਰਸੈਂਟ ਦਾਖਲਾ ਦਿਵਾਵਾਂਗੇ। ਇੱਕ ਵੀ ਬੱਚੇ ਦਾ ਦਾਖਲਾ ਨਹੀਂ ਹੋਇਆ। ਇਸ ਕਰਕੇ ਨੀਤੀਆਂ ਦੇ ਤੌਰ ਤੇ ਫੇਲ ਆ। ਜਿੱਦਾਂ ਜਿੱਦਾਂ ਲੋਕ ਅਵੇਅਰ ਹੋਣਗੇ ਤੇ ਇਹਨਾਂ ਨੂੰ ਰੱਦ ਕਰਨਗੇ।
बलविंदर जी, बलविंदर जी, मनीष शंकर अय्यर का कहना है कि
ਬਲਵਿੰਦਰ ਜੀ, ਪੰਜ ਕੋਨੇ ਦਾ ਮੁਕਾਬਲਾ ਚੱਲ ਰਿਹਾ, ਕਿਸ ਤਰ੍ਹਾਂ ਲੈਂਦੇ ਹੋ ਤੁਸੀਂ ਇਸ ਚੀਜ਼ ਨੂੰ ਜੀ?
ਮੈਂ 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 ਨੈਸ਼ਨਲ ਇਸ਼ੂ ਤੇ ਮੈਂ ਐਜ਼ ਏ
भारत को पाकिस्तान को।
ਚਲੋ ਠੀਕ
ਪੰਜ ਪੰਜ
ਕੈਂਡੀਡੇਟ ਦੀ ਕਪੈਸਿਟੀ 'ਚ ਹੀ
ਹੈ।
ਕੋਨੇ ਮੁਕਾਬਲੇ ਦੇ ਵਿੱਚ ਕਿਸ ਤਰ੍ਹਾਂ ਲੈਂਦੇ ਹੋ ਆਪਣੇ ਇਲੈਕਸ਼ਨ ਨੂੰ ਜੀ?
ਬੋਲੂੰਗਾ। ਹਾਂਜੀ,
ਪੰਜ ਕੈਂਡੀਡੇਟ ਆ ਅ, ਜਲੰਧਰ ਦੇ ਵਿੱਚ, ਕਿੱਦਾਂ ਦੇਖਦੇ ਤੁਸੀਂ?
ਪੰਜ ਕੋਨੇ ਮੁਕਾਬਲੇ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਲੈਂਦੇ ਹੋ ਜੀ?
ਮੈਂ ਉਹੀ ਕਹਿ ਰਿਹਾ ਵੀ ਪੰਜਾਂ ਚੋਂ ਇੱਕ ਅਸੀਂ ਆ, ਬਾਕੀ ਚਾਰ ਇਹ ਆ ਜਿਨ੍ਹਾਂ ਨੇ ਲੋਕਾਂ ਦੇ ਵਿਸ਼ਵਾਸ ਤੇ ਵੋਟ ਲਈ ਤੇ ਸੱਤਾ ਹਾਸਲ ਕੀਤੀ। ਲੋਕਾਂ ਨੇ ਉਹਨਾਂ ਨੂੰ ਟਰਸਟ ਦਿੱਤਾ ਵੀ ਤੁਸੀਂ ਸਾਡੇ ਵੱਲੋਂ ਸਾਧਨ ਤੇ ਪਾਵਰ ਦੀ ਵਰਤੋਂ ਕਰੋ, ਪਰ ਉਹ ਸਾਧਨ ਵੀ ਆਪਣੇ ਲਈ ਮਿਸਯੂਜ਼ ਕਰ ਗਏ ਤੇ ਪਾਵਰ ਵੀ ਲੋਕਾਂ ਦੇ ਖਿਲਾਫ ਵਰਤੋਂ ਕਰ ਗਏ। ਤੇ ਇਸ ਕਰਕੇ ਜੇ ਲੋਕ ਸਮਝਦੇ, ਲੋਕ ਇਹ ਕੰਸੀਡਰ ਕਰ ਰਹੇ ਆ, ਤੇ ਪੰਜ ਕੋਣੀਏ ਨਹੀਂ ਰਹਿਣਾ, ਸਿਰਫ ਇੱਕ ਕੋਣੀ ਰਹਿਣਾ ਬੀਐਸਪੀ
ਚੰਨੀ ਜੀ ਇਹ
ਅੱਛਾ, ਇੱਕ ਗੱਲ
ਸਰਕਾਰ।
ਕਹਿੰਦੇ ਨੇ ਕਿ ਮੇਰੇ ਟਾਈਮ 'ਚ ਜਿਹੜੇ ਕੰਮ ਕਰਾਏ ਨੇ ਉਹ ਕੰਮ ਨੂੰ ਲੈ ਕੇ ਮੈਂ ਪਬਲਿਕ ਜਾ ਰਿਹਾ, ਜਦ ਕਿ ਰਿੰਕੂ ਜੀ ਕਹਿ ਰਹੇ ਨੇ ਸੈਂਟਰ ਗਵਰਨਮੈਂਟ ਜਿਹੜੀ ਹੈ, ਮੋਦੀ ਜੀ ਜਿਹੜੇ ਹੈਗੇ ਨੇ, ਉਹ ਆਪਾਂ ਸੈਂਟਰ ਗਵਰਨਮੈਂਟ ਨੂੰ ਲੈ ਕੇ ਨਾਲ ਕੰਮ ਕਰਵਾਵਾਂਗੇ, ਜਦ ਕਿ ਜਿਹੜੇ ਟੀਨੂ ਜੀ ਕਹਿ ਰਹੇ ਨੇ ਸਟੇਟ ਸਾਡੀ ਗਵਰਨਮੈਂਟ ਹੈ, ਅਸੀਂ ਆਪਣੀ ਸਟੇਟ ਗਵਰਨਮੈਂਟ ਦਾ ਅਸੀਂ ਜਿਹੜਾ ਲਾਹਾ ਲਵਾਂਗੇ।
ਦੱਸੋ ਜੋ ਬਲਵਿੰਦਰ ਜੀ, ਬਲਵਿੰਦਰ ਜੀ,
ਤੁਸੀਂ ਇਹਨੂੰ ਕਿਸ ਤਰ੍ਹਾਂ ਲੈਂਦੇ?
ਵੀ ਲੋਕ ਆਪ ਦੇ ਢਾਈ ਸਾਲ ਬਾਅਦ ਮੁੜ ਇੰਪਾਵਰ ਹੋਏ ਆ, ਕਿਉਂਕਿ ਢਾਈ ਸਾਲ ਤਾਂ ਉਹਨਾਂ ਨੇ ਕਿਸੇ ਦੀ ਪਰਵਾਹ ਹੀ ਨਹੀਂ ਕੀਤੀ। ਪੰਜਾਬ ਦੇ ਲੋਕਾਂ ਦੇ ਪੰਜਾਹ ਹਜ਼ਾਰ ਕਰੋੜ ਤੋਂ ਵੱਧ, ਹੁਣ ਲੇਟੈਸਟ ਕੋਈ ਫਿਗਰ ਮੈਨੂੰ ਦੱਸ ਰਿਹਾ ਵੀ ਅੱਸੀ ਹਜ਼ਾਰ ਕਰੋੜ ਤੋਂ ਵੱਧ ਜਿਹੜਾ ਕਰਜ਼ਾ ਹੋ ਗਿਆ, ਤੇ ਜਿਨ੍ਹਾਂ ਦੇ ਜਿਨ੍ਹਾਂ ਨੇ ਢਾਈ ਸਾਲ ਵਿੱਚ ਹੀ ਸਾਨੂੰ ਅੱਸੀ ਹਜ਼ਾਰ ਕਰੋੜ ਦਾ ਕਰਜ਼ਾਈ ਬਣਾਤਾ, ਤੇ ਉਸ ਪੈਸੇ ਦੀ ਪੂਰੇ ਦੇਸ਼ ਦੇ ਵਿੱਚ ਆਪਣੇ ਰਾਜਨੀਤਿਕ ਹਿੱਤਾਂ ਲਈ ਵਰਤੋਂ ਕੀਤੀ ਹੋਵੇ, ਤੇ ਮੁੜ ਲੋਕ ਕਿੱਦਾਂ ਉਹਨਾਂ ਨੂੰ ਵਿਸ਼ਵਾਸ ਦੇਣਗੇ? ਫਿਰ ਜਲੰਧਰ ਤੁਸੀਂ ਦੇਖੋ ਸਾਰੇ ਮੀਡੀਆ ਤੇ ਵੀ ਜਿਹੜਾ ਇੱਕ ਲੋਕਾਂ ਦੀ ਅਸਹਿਮਤੀ ਪ੍ਰਗਟ ਕਰਨ ਦਾ ਇੱਕ ਲੋਕਾਂ ਦਾ ਮੌਲਿਕ ਹੱਕ ਆ, ਜਿਹੜਾ ਲੋਕ ਕੁਐਸਚਨ ਕਰ ਸਕਦੇ ਆ ਜਿਨ੍ਹਾਂ ਨੂੰ ਉਹਨਾਂ ਨੇ ਪਾਵਰ ਦਿੱਤੀ। ਪਰ ਆਪ ਦੀ ਸਰਕਾਰ ਦੇ ਵਿੱਚ ਹਰ ਜਿਹੜਾ ਬੰਦਾ, ਚਾਹੇ ਮੀਡੀਆ ਪਰਸਨ ਆ, ਚਾਹੇ ਮੀਡੀਆ ਅਦਾਰਾ ਆ, ਚਾਹੇ ਵਿਰੋਧੀ ਧਿਰ ਦਾ ਆਗੂ ਆ, ਚਾਹੇ ਕੋਈ ਆਰਟੀਆਈ ਐਕਟਿਵਿਸਟ ਆ, ਚਾਹੇ ਕੋਈ ਸਮਾਜਿਕ ਕਾਰਜਕਰਤਾ, ਜਿਹਨੇ ਵੀ ਇਹਨਾਂ ਨੂੰ ਕੁਐਸਚਨ ਕੀਤਾ, ਉਹਦੇ ਤੇ ਪਰਚਾ ਹੋਇਆ, ਲਾਠੀ ਚਾਰਜ ਹੋਇਆ, ਉਹਦੀ ਗ੍ਰਿਫਤਾਰੀ ਕੀਤੀ। ਤੇ ਇਹਨਾਂ ਨੇ ਲੋਕਤੰਤਰ ਦੇ ਨਾਂ ਤੇ ਵੋਟਾਂ ਲਈਆਂ, ਪਰ ਨਿੱਜ ਤੰਤਰ ਬਣ ਗਿਆ, ਤਾਨਾਸ਼ਾਹੀ ਤੰਤਰ ਬਣ ਗਿਆ।
ਬਲਵਿੰਦਰ ਜੀ,
ਤੇ ਇਹੀ ਬੀਜੇਪੀ ਦਾ ਜਿਹੜਾ ਆ, ਮੰਨ ਲਓ
ਬਲਵਿੰਦਰ ਜੀ,
ਬਲਵਿੰਦਰ ਜੀ,
ਉਹਨਾਂ ਨੂੰ ਦਸ ਸਾਲਾਂ ਰਾਜ ਮਿਲਿਆ ਤੇ ਕੁਝ ਕਾਰਪੋਰੇਟ ਘਰਾਣਿਆਂ ਨੂੰ ਛੱਡ ਕੇ ਮੈਜੋਰਟੀ ਜਿਹੜੇ ਲੋਕ ਆ ਉਹਨਾਂ ਦੀ ਪੁੱਛਗਿੱਛ ਨਹੀਂ ਕੀਤੀ ਗਈ, ਤੇ ਇਸ ਕਰਕੇ ਲੋਕ ਜਿਹੜੇ ਆ,
ਬਲਵਿੰਦਰ ਜੀ, ਆਮ ਆਦਮੀ ਪਾਰਟੀ ਜਿਹੜਾ ਮਾਡਲ ਲੈ ਕੇ ਆ ਰਹੀ ਸੀ, ਮਾਡਲ।
ਬਲਵਿੰਦਰ ਜੀ, ਇੱਕ ਚਰਨਜੀਤ ਚੰਨੀ ਦਾ ਪੋਸਟਰ ਰਿਲੀਜ਼ ਹੋਇਆ, ਅਸ਼ਲੀਲ ਪੋਸਟਰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ, ਜਿਹੜਾ ਉਹਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ?
ਦੇਖੋ ਉਹ ਤਾਂ ਮੀਡੀਆ ਦੇ ਵਿੱਚ ਵੀ ਖਬਰਾਂ ਹੈਗੀਆਂ, ਉਹ ਲੋਕਾਂ 'ਚ ਪਤਾ ਲੱਗ ਰਿਹਾ ਵੀ ਆਈਏਐਸ ਅਫਸਰ ਦਾ ਜਿਹੜਾ ਹੈਗਾ ਉਹ ਸਾਰਾ ਮੀਡੀਆ ਦੇ ਵਿੱਚ ਆਇਆ, ਜਿਹੜੀ ਵਿਮਨ ਕਮਿਸ਼ਨ ਸੀ ਉਹਨਾਂ ਵੱਲੋਂ ਨੋਟਿਸ ਜਾਰੀ ਹੋਏ ਆ। ਉਹ ਤਾਂ ਲੋਕਾਂ ਦੀ ਕਚਹਿਰੀ 'ਚ ਇਸ਼ੂ ਹੈਗਾ ਤੇ ਲੋਕ ਡਿਸਾਈਡ ਕਰਨ ਵੀ ਉਹਨਾਂ ਨੇ ਬਈ ਇਸ ਤਰ੍ਹਾਂ ਦੇ ਨੁਮਾਇੰਦੇ ਚਾਹੀਦੇ ਉਹਨਾਂ ਨੂੰ, ਜਿਹੜੇ ਪਹਿਲਾਂ ਹੀ ਜਿਹੜੀਆਂ ਔਰਤਾਂ ਜਿਨ੍ਹਾਂ ਦੇ ਖਿਲਾਫ ਕ- ਮੰਨ ਲਓ ਆਪਣੀ ਆਵਾਜ਼, ਮੀ ਟੂ ਵਾਲਾ ਜਿਹੜਾ ਕੈਂਪੇਨ ਚੱਲਿਆ ਸੀਗਾ ਵੀ ਅਸੀਂ ਵੀ ਵਿਕਟੀਮਾਈਜ਼ਡ ਹਾਂ, ਜਿਹੜੇ ਬੰਦੇ ਪਾਵਰ ਪਾਵਰ 'ਚ ਲਿਆਂਦਾ ਗਿਆ ਤੇ ਪਾਵਰ ਦੀ ਮਿਸਯੂਜ਼ ਕੀਤੀ। ਇਸ ਕਰਕੇ ਮੀ ਟੂ ਕੈਂਪੇਨ ਵੀ ਅਸੀਂ ਵੀ ਇਹਨਾਂ ਤੋਂ ਪੀੜਤ ਹੈਗੇ ਆ। ਜਦ ਪਹਿਲਾਂ ਇਹਨਾਂ ਤੇ ਮੀ ਟੂ ਕੈਂਪੇਨ ਚੱਲ ਚੁੱਕੀ ਆ, ਤਾਂ ਜਲੰਧਰ ਦੇ ਜਿਹੜੇ ਸੰਵੇਦਨਸ਼ੀਲ ਲੋਕ ਆ, ਉਹਨਾਂ ਨੂੰ ਜ਼ਰੂਰ ਇਹਦੇ ਤੇ ਗੌਰ ਕਰਨੀ ਚਾਹੀਦੀ।
ਬਲਵਿੰਦਰ ਜੀ,
ਠੀਕ ਹੈ।
ਭਾਰੀ ਭਾਰੀ ਬਹੁਮਤ ਦੇ ਨਾਲ ਬੀਐਸਪੀ ਕੈਂਡੀਡੇਟ ਜਿਹੜੇ ਸੀਟ ਜਿੱਤ ਰਹੇ ਨੇ।
ਸੰਗਰੂਰ ਦੇ ਵਿੱਚ ਸੰਗਰੂਰ 'ਚ ਦੋ ਦਿਨ ਪਹਿਲਾਂ ਜਿਹੜਾ ਆਂਗਨਵਾੜੀ, ਮੇਰੀ ਗੱਲ ਸੁਣ ਲਓ ਜੀ, ਆਂਗਣਵਾੜੀ ਸੈਂਟਰ ਦੇ ਵਿੱਚ ਬੱਚਿਆਂ ਨੂੰ ਜਿਹੜਾ ਸਿਰਪ ਦਿੱਤਾ ਗਿਆ ਸੀਗਾ, ਉਹ ਛੇ ਮਹੀਨੇ ਐਕਸਪਾਇਰੀ ਸੀਗਾ, ਪੁਰਾਣਾ ਸੀਗਾ, ਜਿਸ ਦੇ ਬਾਅਦ ਹੁਣ ਆਂਗਨਵਾੜੀ ਸੈਂਟਰ ਦੇ ਐਕਸਪਾਇਰੀ ਸਿਰਪ ਮਾਮਲੇ 'ਚ ਵਰਕਰਾਂ ਦੀ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ ਸਰਕਾਰ ਵੱਲੋਂ।
ਹਾਂਜੀ,
ਕੀ ਲੱਗਦਾ ਹੈ ਕਿ ਹੈਲਥ ਮਾਡਲ ਦੀ ਗੱਲ ਕਰ ਰਹੇ ਨੇ, ਕਿ ਹੈਲਥ ਮਾਡਲ ਸਹੀ ਤੁਹਾਨੂੰ ਨਜ਼ਰ ਆ ਰਿਹਾ?
ਦੇਖੋ, ਤੁਸੀਂ ਕਾਂਗਰਸ ਦਾ ਰਾਜ ਦੇਖੋ, ਬੀਜੇਪੀ ਦਾ ਦੇਖੋ, ਆਪ ਦਾ ਦੇਖੋ, ਬਈ ਇਹਨਾਂ ਦੀ ਲੋਕਾਂ ਦੇ ਪ੍ਰਤੀ ਬਿਲਕੁਲ, ਵੋਟ ਤਾਂ ਲੈਂਦੇ ਵੀ ਅਸੀਂ ਲੋਕਾਂ ਪ੍ਰਤੀ ਬਹੁਤ ਫਿਕਰਮੰਦ ਆ, ਪਰ ਵੋਟਾਂ ਤੋਂ ਬਾਅਦ ਬੜੀ ਸੰਵੇ- ਕਾ- ਸੰਵੇਦਨਸ਼ੀਲਤਾ ਰਹਿੰਦੀ ਆ। ਇਹ ਉਹਦਾ ਹੀ ਇਹ ਸਿੱਟਾ ਆ ਬਈ ਸਾਰੇ ਬੰਦੇ ਜਿਹਨਾਂ ਨੂੰ ਲੋਕਾਂ ਨੇ ਪਾਵਰ ਦਿੱਤੀ, ਉਹ ਸੋਚਦੇ ਅਸੀਂ ਆਪਣੀ ਲਗਜ਼ਰੀ ਲਾਈਫ ਇੰਜੋਏ ਕਰ ਲਈਏ, ਲੋਕਾਂ ਦੇ ਪ੍ਰਤੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਉਹਦੇ ਕਰਕੇ ਥੱਲੇ ਕੀ ਹੁੰਦਾ, ਜਦੋਂ ਮਾੜਾ ਪ੍ਰਬੰਧ ਹੋ ਜਾਂਦਾ, ਮਾੜਾ ਕੋਈ ਨਿਗਰਾਨ ਹੀ ਨਹੀਂ ਰਹਿੰਦਾ, ਤੇ ਉਹਦੇ ਜਿਹੜੇ ਸਿੱਟੇ ਆ ਲੋਕਾਂ ਨੂੰ ਸੰਗਰੂਰ ਚ ਭੁਗਤਣੇ ਚਾਹੁੰਦੇ ਪੈਂਦੇ ਪਏ ਆ। ਜਿਸ ਤਰ੍ਹਾਂ ਤੁਸੀਂ ਦੱਸਿਆ, ਮਾੜਾ ਕਿਤੇ ਕਣਕ ਦੀ ਸ਼ਿਕਾਇਤ ਆ ਰਹੀ ਹੈ, ਕਿਤੇ ਆਟੇ ਦਾਲ ਦੀ ਸ਼ਿਕਾਇਤ ਆ ਰਹੀ, ਮਿਲਾਵਟੀ ਚੀਜ਼ਾਂ ਦੀਆਂ ਸ਼ਿਕਾਇਤਾਂ ਆ ਰਹੀਆਂ, ਤੇ ਲਗਾਤਾਰ ਇਹਨਾਂ ਸਾਰੀ ਪਾਰਟੀਆਂ ਰਾਜ ਵਿੱਚ ਇੱਦਾਂ ਰਿਹਾ। ਤੇ ਉਹਦੇ ਕਰਕੇ ਸਾਰੇ ਲੋਕ ਤੁਸੀਂ ਦੇਖੋ, ਆ- ਅਮੂਮਨ ਜਿੰਨੇ ਬੰਦੇ ਜ਼ਿਆਦਾਤਰ ਬਿਮਾਰ ਹੋ ਰਹੇ ਆ, ਮਿਲਾਵਟੀ ਖਾਣਿਆਂ ਕਰਕੇ, ਸਾਫ਼ ਹਵਾ ਪਾਣੀ ਨਾ ਹੋਣ ਕਰਕੇ। ਉਹਦੇ ਲਈ ਇਹ ਪ੍ਰਬੰਧ ਜ਼ਿੰਮੇਵਾਰ ਹੈਗਾ ਸਾਰਾ।
ਠੀਕ ਹੈ ਜੀ।
ਚਾਰ ਫੇਸ ਪਏ ਨੇ ਤਾਂ ਆਕਾਸ਼ ਆਨੰਦ ਹੋਣਾ ਨੂੰ ਆ ਜਿਹੜਾ ਡਿਸਕੁਆਲੀਫਾਈ।
ਦੇਖੋ, ਆਪਾਂ ਦੇਖੋ, ਮੈਂ ਤਾਂ ਦੱਸਿਆ ਵੀ ਮੈਂ ਐਜ਼ ਏ ਕੈਂਡੀਡੇਟ the capacity 'ਚ ਮੈਂ ਬੋਲ ਸਕਦਾ ਹੈਗਾ।
ਠੀਕ ਹੈ।
ਸਰ, ਕੀ
ਠੀਕ ਹੈ ਜੀ,
ਭਾਈ, ਉਹ ਲਾ ਲਓ।
ਕੀ ਭਾਰੀ ਬਹੁਮਤ ਦੇ ਨਾਲ
ਠੀਕ ਹੈ, ਠੀਕ।
ਠੀਕ ਹੈ ਜੀ।
ਬੀਐਸਪੀ ਕੈਂਡੀਡੇਟ ਜਿੱਤ ਰਹੇ ਨੇ?
ਜ਼ਰੂਰ ਤੁਸੀਂ ਦੇਖ ਲਓ ਸ਼ਾਹ ਕਿੱਦਾਂ ਦਾ। ਔਰ ਜਲੰਧਰ ਸਾਡਾ ਪਰਿਵਾਰ ਆ, ਸਾਡੇ ਪਰਿਵਾਰ ਦੇ ਲੋਕਾਂ ਨੇ ਪਹਿਲਾਂ ਵੀ ਸਾਨੂੰ ਅਪਣਾਇਆ, ਹੁਣ ਵੀ ਅਪਣਾਉਣਾ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।